ਢਿੱਲੋਂ ਸਾਹਿਬ ਗਾਲੋ ਗਾਲੀ ਹੋ ਗਏ ਨਾ ਸਾਰੇ ਜਣੇ।
ਬਿਲਕੁਲ ਜੀ।
ਹਾਂਜੀ ਤੇ ਵਿਧਾਨ ਸਭਾ ਦੇ ਫਿਰ ਕੀ ਹੁੰਦਾ ਹੈ?
ਬਿਲਕੁਲ ਜੀ।
ਵਿਧਾਨ ਵਿਧਾਨ ਦਾ ਮਤਲਬ ਹੈ ਵੀ ਉਹਦੀ ਮਰਿਆਦਾ ਨੂੰ ਕਿਸੇ ਨੇ ਰੱਖਿਆ ਹਰ ਹਰ ਇੱਕ ਨੇ ਤਾਰ ਤਰ ਕੀਤਾ ਹੈ।
ਹੂੰ ਹੂੰ। ਜੀ।
ਦੂਸਰੀ ਗੱਲ ਇਹ ਕਰੀਏ ਦੂਸਰੀ ਗੱਲ ਇਹ ਕਰੀਏ ਢਿੱਲੋਂ ਸਾਹਿਬ ਕਿ ਮਸਲਾ ਪੰਜਾਬ ਦਾ ਕੋਈ ਨਹੀਂ ਤੇ ਨਾ ਇਹ ਮਸਲਾ ਇਹ ਵੀ ਉਹ ਬੇਅਦਬੀ ਦਾ ਮਸਲਾ ਵੀ ਹੱਲ ਹੋ ਗਿਆ।
ਜੀ।
ਹੂੰ।
ਇਹ ਵੀ ਹੱਲ ਹੋ ਗਿਆ ਕਿਉਂਕਿ ਪਹਿਲੇ ਵੀ ਸਾਰੇ ਹੱਲ ਹੋ ਗਏ ਇਹ ਵੀ ਹੱਲ ਹੋ ਗਿਆ।
ਹੂੰ ਹੂੰ।
ਜੀ।
ਤੇ ਹਾਂਜੀ ਮਸਲਾ ਹੁਣ ਕੋਈ ਪੰਜਾਬ ਦਾ ਰਹਿ ਨਹੀਂ ਗਿਆ। ਰਹੀ ਗੱਲ ਕਿ ਉਹ ਜ਼ਮੀਨਾਂ ਦੀ ਚੰਡੀਗੜ੍ਹ ਦੀ ਪਾਣੀਆਂ ਦੀ ਉਹ ਪੰਜਾਬ ਦਾ ਮਸਲਾ ਕੋਈ ਨਹੀਂ ਹੈਗਾ। ਇੱਕ ਦੂਜੇ ਨੂੰ ਜੁੱਤੀਆਂ ਮਾਰਨੀਆਂ ਨੇ ਛਿੱਤਰ ਮਾਰਨੇ ਨੇ ਤੇ ਬਸ ਆਹ ਗੱਲਾਂ ਕਰਨੀਆਂ ਨੇ।
ਹੂੰ ਬਿਲਕੁਲ ਜੀ।
ਵਿਧਾਨ ਸਭਾ 'ਚ ਇਹੋ ਕੰਮ ਹੀ ਚਾਹੀਦਾ ਹੈ। ਤੇ ਢਿੱਲੋਂ ਸਾਹਿਬ ਬਾਕੀ ਸਾਰੀਆਂ ਗੱਲਾਂ ਠੀਕ ਨੇ ਬਿਲਕੁਲ। ਮੈਂ ਕਹਿੰਦਾ ਵੀ ਲਾਅ ਐਂਡ ਆਰਡਰ ਬਹੁਤ ਵਧੀਆ ਇੱਥੇ।
ਹੂੰ ਹੂੰ।
ਕੋਈ ਕਿਸੇ ਨੂੰ ਮਾਰਦਾ ਨਹੀਂ ਪਿਆ। ਸਾਰੇ ਮਸਲੇ ਬਿਲਕੁਲ ਹੀ ਸਾਰਾ ਕੁਝ ਸਾਰਾ ਕੁਝ ਵਧੀਆ ਹੈ। ਹੁਣ ਜਿਹੜੇ ਸਟੇਡੀਅਮ ਦੀ ਗੱਲ
ਜੀ।
ਜੀ।
ਕਰਦੇ ਨੇ ਇਹ ਸਟੇਡੀਅਮ ਦੀ ਗੱਲ ਕਰਦੇ ਵੀ ਇਹ ਇੰਨੇ ਸਟੇਡੀਅਮ ਬਣਾ ਦੇਣੇ ਨੇ।
ਹੂੰ ਹੂੰ।
ਤੇ ਢਿੱਲੋਂ ਸਾਹਿਬ ਇਹ ਮਾਸਟਰ ਦਾ ਮਾਸਟਰ ਦਾ ਮੁੰਡਾ ਹੈ ਮੁੱਖ ਮੰਤਰੀ।
ਜੀ।
ਇਹ ਕਿਸੇ ਇਹਦੇ ਪਿੰਡ 'ਚ ਗਰਾਊਂਡ ਨਹੀਂ ਹੈਗੀ।
ਹੂੰ ਹੂੰ।
ਢਿੱਲੋਂ ਢਿੱਲੋਂ ਸਾਹਿਬ ਤੁਹਾਡੇ ਪਿੰਡ 'ਚ ਕਿੰਨੀਆਂ ਬਠਿੰਡੇ 'ਚ ਕਿੰਨੀਆਂ ਗਰਾਊਂਡਾਂ ਨੇ?
ਹੂੰ ਹੂੰ।
ਕਿੱਥੇ ਸਟੇਡੀਅਮ ਨਹੀਂ ਹੈਗਾ।
ਜੀ।
ਮੈਂ ਆਪਣੇ ਪਿਛਲੇ ਇਲਾਕੇ ਦੀ ਗੱਲ ਕਰਾਂ ਤੇ ਮੇਰੇ ਪਿੰਡ ਦੀਆਂ ਮੈਂ ਹੁਸ਼ਿਆਰਪੁਰ ਕਪੂਰਥਲੇ ਦੀਆਂ ਅਹ, ਗਰਾਊਂਡਾਂ ਦੀ ਗੱਲ।